ਅਸੀਂ ਕਹਿੰਦੇ ਗੱਨੇ ਦੀ ਰਿਕਵਰੀ ਨਹੀਂ ਹੈਗੀ ਸਾਡਾ ਦਿਨਾਂ ਨਹੀਂ ਸ਼ੁਰੂ ਹੋਈਆਂ ਗੋੜ ਇਹਨਾਂ ਨੇ ਖੰਡ ਪਾ ਕੇ ਬਣਾਉਣਾ ਸਾਡਾ ਥੋੜਾ ਆਪਾ ਲੋਕਰ ਦੇ ਪੰਜਾਬ ਦਾ ਗੋੜ ਥੋੜਾ ਆਪਾ ਖਰਾਬ ਕਰਨਾ ਆ ਜ਼ਹਿਰ ਹੈ ਇਹਨਾਂ ਖੰਡ ਤੁਸੀਂ ਛੋਡਾ ਬਾਈ ਤਰਪਾਉਣੇ ਨਾ ਜਿੱਥੇ ਇਹ 160 ਬੋਰੀਆਂ ਦਾ ਮੈਟਰ ਹੈ 160 ਇਹਦੇ ਵਿੱਚ ਹੈ ਹਾਂਜੀ 160 ਬੋਰੀਆਂ ਬੇਲੜੇ ਤੇ ਜਾਉਗੀਆਂ ਜਿੱਥੇ ਜਿੱਥੇ ਹੈਗੀਆਂ ਇਹ ਹਵਾ 'ਚ ਨਹੀਂ ਹੈਗਾ ਨਹੀਂ ਨਹੀਂ ਇਹ ਕੋਈ ਸਾਡੀ ਕੀਮਤੀ ਚੀਜ਼ ਹੈ ਬਿਲਕੁਲ ਸਹੀ ਹਵਾ 'ਚ ਥੋੜਾ ਵੀ ਹੁਣ ਕੋਈ ਆਵੇ ਨਾ ਵੀ ਮੇਰਾ ਨਹੀਂ ਮਾਲ ਹੈਗਾ ਅਸੀਂ ਉਹਦਾ ਅਸੀਂ ਤੁਸੀਂ ਇਨਸ਼ੋਰ ਕਰੋ ਕਿ ਇਹਦਾ 160 ਬੋਰੀਆਂ ਅਸੀਂ ਉੱਥੇ ਜਾ ਕੇ ਵੀ ਇਹੀ ਕੰਮ ਕਰ ਦਿੰਦੇ ਹਾਂ ਚੀਨੀ ਗਾੜਾ ਗੁੜ ਨਹੀਂ ਅਸੀਂ ਬਰੌਨ ਦੇਣਾ ਹਾਂਜੀ ਇਹ ਲੜਾਈ ਪੰਜਾਬ ਦੀ ਆ ਇਹਨਾਂ ਨੇ ਨਾ ਬੇੜਾ ਘਰ ਕਰਤਾ ਪੰਜਾਬ ਦਾ ਅੱਜ ਇਨਪੁਟ ਮਿਲੀ ਸੀ ਇਨਫਾਰਮੇਸ਼ਨ ਪੁਲਿਸ ਪਾਰਟੀ ਜਿਹੜੀ ਆ ਬੁੱਲਵਾਲ ਥਾਣੇ ਦੇ ਐਸ ਐਚ ਓ ਸਰਦਾਰ ਜਸਵੰਤ ਸਿੰਘ ਇੰਸਪੈਕਟਰ ਸਾਡੇ ਨਾਲ ਖੜੇ ਆ ਤੇ ਇਹਨਾਂ ਦੇ ਪੁਲਿਸ ਮੁਲਾਜ਼ਮ ਹੋਰ ਨਾਲ ਇਨਫਾਰਮੇਸ਼ਨ ਮਿਲੀ ਆ ਕਿ ਖੰਡ ਦੀ ਜਿਹੜੀ ਆ ਗੱਡੀ ਫੜੀ ਹੋਈ ਆ ਬੇਸਿਕਲੀ ਕੀ ਆ ਵੀ ਜਿਹੜੀ ਖੰਡ ਦੀ ਗੱਡੀ ਸੀਗੀ ਚੀਨੀ ਦੀ ਉਹ ਕੰਦ ਚ ਵੱਜ ਗਈ ਕੰਦगिर ਗਈ ਉਹ ਕੰਦ ਗਿਰਨ ਕਰਕੇ ਪਿੰਡ ਚ ਪਿੰਡ ਦਾ ਮਸਲਾ ਸੀ ਰੌਲਾ ਰੱਪਾ ਪੈ ਗਿਆ ਜਦੋਂ ਚੈੱਕ ਕੀਤਾ ਤੇ ਉਹ ਸਾਰੀ 320 ਬੋਆਗ ਜਿਹੜੇ ਆ ਉਹ ਖੰਡ ਚ ਚੀਨੀ ਭਰੀ ਪਈ ਸੀ ਔਰ ਜਿਹੜੀ ਚੀਨੀ ਆ ਉਹ ਇੱਥੇ ਜਿਹੜਾ ਟੱਡੇ ਫਤੇ ਸਿੰਘ ਇਹਦੇ ਭਾਈ ਸਾਹਿਬ ਲਖਵੀਰ ਸਿੰਘ ਜੀ ਨੇ ਕਿਰਾਏ ਤੇ ਦਿੱਤਾ ਹੈ ਉਹਨਾਂ ਨੂੰ ਗੋਡਾਉਨ ਇਹ ਵੇਲਣੇ ਵਾਲਿਆਂ ਨੂੰ ਔਰ ਜਿਹੜਾ ਵੇਲਣਾ ਆ ਉਹ ਇਮਰਾਨ ਦਾ ਆ ਇਮਰਾਨ ਦਾ ਬੇਟਾ ਸਬੇਆਲਮ ਨਾਲ ਖੜਾ ਆ ਬਾਟੂ ਇਹਨਾਂ ਦਾ ਪਿੰਡ ਆ ਸ਼ਾਮਲੀ ਜਿਹੜਾ ਆ ਉੱਤਰ ਪ੍ਰਦੇਸ਼ ਸੋ ਇਹ ਉੱਥੇ ਦੇ ਆ ਬੇਸਿਕਲੀ ਇੱਕ ਚੀਨੀ ਜਿਹੜੀ ਆ 320 ਦੇ 320 ਬੈਗਸ इकट्ठे ਆ ਇਹ ਇਹਨਾਂ ਨੇ ਖੰਡ ਗੋੜਚ ਪਾਉਣੇ ਆ ਵੇਲਣਾ ਲਾਇਆ ਤੇ ਮੈਂ ਇਹ ਜ਼ਰੂਰ ਕਹਿਣਾ ਚਾਹਣਾ ਪੇ ਪੁਲਿਸ ਦਾ ਬਹੁਤ ਵੱਡਾ ਸਹਿਯੋਗ ਆ ਤੇ ਐਸਐਸਪੀ ਹੁਸ਼ਿਆਰਪੁਰ ਇਹਨਾਂ ਦਾ ਧੰਨਵਾਦ ਹੀ ਆ ਜਿਹੜੇ ਸਾਨੂੰ ਅੱਧੀ ਰਾਤ ਨੂੰ ਵੀ ਆ ਦੇਖੋ 10 ਵਜੇ ਆ ਟਾਈਮ ਹੋ ਗਿਆ 9:05 ਹੋ ਗਏ 9:05 ਵਜੇ 9:00 ਬਜੇ 5 ਮਿੰਟ ਪਾਲਿਸ ਔਰ ਫੂਡ ਸੇਫਟੀ ਟੀਮ ਜਿਹੜੀ ਆ ਉਹ ਲੋਕਾਂ ਨੂੰ ਸ਼ੁੱਧ ਬਿਯਾਰੀ ਫੂਡ ਦਵਾਉਣ ਲਈ ਕਿੰਨੇ ਬਚਨ ਵੱਧ ਆ ਉਹਦਾ ਬਚਨ ਵੱਧਤਾ ਦਾ ਸਬੂਤ ਇਹ ਵੱਡਾ ਆ ਤੋਂ ਸੀਲਾਂ ਲਾ ਦੇਣੀਆਂ ਹੁਣੇ ਗੋਡਾਊਨ ਨੂੰ ਇਹ ਜਿਹੜਾ ਗੋਡਾਊਨ ਆ ਕੋਈ ਕਿਰਾਇਆਨਾਮਾ ਨਹੀਂ ਕੋਈ ਰੈਂਟ ਡੀਡ ਨਹੀਂ ਲਖਵੀਰ ਸਿੰਘ ਨੇ ਇਮਰਾਨ ਨਾਲ ਲਿਖੀ ਹੋਈ ਤੋਂ ਉਹ ਜਿਹੜੇ ਸੈਂਪਲਾਂ ਦੀ ਜਿਹੜੀ ਆਊਗੀ ਰਿਪੋਰਟ ਉਹਦੇ ਨਾਲ ਬਾਕੀ ਕਾਰਵਾਈ ਕਰਾਂਗੇ ਹੈਰਾਨੀ ਦੀ ਗੱਲ ਆ ਵੀ ਉੱਥੇ ਇੱਕ ਸੈਫੋਲਾਈਟ ਦੇ ਪੈਕੇਟ ਮਿਲੇ ਆ ਜਿਹੜਾ ਨੀਲਾ ਜਿਹਾ ਬੜਾ ਡੱਬਾ ਆ ਉਹ ਵੀ ਤੁਸੀਂ ਸ਼ਾਇਦ ਵੀਡੀਓ ਚ ਦੇਖੋਗੇ ਉਹ ਜਿਹੜੇ ਸੈਫੋਲਾਈਟ ਆ ਉਹ ਇਹ ਪੱਤ ਲਖਾਰਨ ਲਈ ਪਾਉਂਦੇ ਆ ਉਹ ਤੁਸੀਂ ਦੇਖ ਸਕਦੇ ਹੋ ਵੀ ਸੈਫੋਲਾਈਟ ਕੈਮੀਕਲ ਜਿਹੜਾ ਉਹ ਕਿਦਾਂ ਯੂਜ਼ ਕਰਦੇ ਆ ਉਹ ਯੂਜ਼ ਕੁਆਂਟੀਟੀ ਇਹਨਾਂ ਨੂੰ ਨਹੀਂ ਪਤਾ ਕਿੰਨੀ ਵਰਤਣੀ ਆ ਉਹੀ ਚੀਜ਼ ਜਿਹੜੀ ਕਲਰ ਆ ਹੈਜ਼ਰਡਸ ਹੋ ਜਾਂਦਾ ਜਦੋਂ ਕੁਆਂਟੀਟੀ ਜ਼ਿਆਦਾ ਹੁੰਦੀ ਕੁੱਲ ਬਣਾ ਕੇ ਰੰਗਲਾ ਪੰਜਾਬ ਬਣਾਉਣਾ ਮਿਸ਼ਨ ਤੰਦਰੁਸਤ ਪੰਜਾਬ ਆ ਹੁਣ ਸਾਨੂੰ ਕੋਈ ਸਵਾਲ ਬਾਰ ਬਾਰ ਖੜਾ ਕਰੇ ਤੇ ਤੁਸੀਂ ਪ੍ਰਵਾਸੀਆਂ ਨੂੰ ਕਿਉਂ ਪੁਆਇੰਟ ਆਊਟ ਕਰਦੇ ਆ ਯਾਰ ਹੁਣ ਅੱਧੀ ਰਾਤ ਨੂੰ ਖੰਡ ਫੜੀ ਆ ਬੇਲਣਾ ਇਹਨਾਂ ਦਾ ਆ ਚੀਨੀ 320 ਬੋਰੇ ਇਹਨਾਂ ਦੇ ਆ ਦੱਸੋ ਕੋਈ ਸੱਦ ਕੇ ਲੈਂਦਾ ਇਹਨੂੰ ਸਵੇ ਆਲਮ ਨੂੰ ਕੋਈ ਇਮਰਾਨ ਨੂੰ ਅਸੀਂ ਜਾਣ ਬੁਝ ਕੇ ਇੰਪਲੈਂਟ ਕਰ ਰਹੇ ਆ ਆਪਣਾ ਉਹਦੇ ਤੇ ਸੋ ਇਦਾਂ ਦੀਆਂ ਗੱਲਾਂ ਬੇਤੁਕੀਆਂ ਨਹੀਂ ਕਰਨੀਆਂ ਚਾਹੀਦੀਆਂ ਔਰ ਮੈਂ ਖਾਸ ਅਪੀਲ ਕਰਨੀ ਚਾਹੁੰਦਾ ਪੇ ਮੇਰੇ ਪੰਜਾਬੀ ਭਰਾਓ ਇਹ ਲਖਵੀਰ ਆ ਇਹ ਵੀ ਸਾਡੇ ਭਾਈ ਆ ਸਾਰੇ ਇੰਦਾਂ ਦੇ ਬੰਦੇ ਜਿਹੜੇ ਬੇਲਣਿਆਂ 'ਚ ਕੈਮੀਕਲ ਜਾਂ ਖੰਡ ਪਾ ਕੇ ਬਿਲਕੁਲ ਗੜਿਆ ਗੜਥੋਨੂੰ ਬਣਾ ਕੇ ਦੇਣਗੇ ਪੰਜਾਬ ਦੀ ਨਿਆਮਤ ਖਰਾਬ ਕਰਨਗੇ ਪੰਜਾਬ ਦੇ ਲੋਕਾਂ ਦਾ ਜਾਂ ਆਮ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਗੇ ਪਲੀਜ਼ ਇਹਨਾਂ ਦੀ ਸਪੋਰਟ ਨਾ ਕਰੋ ਇਹਨਾਂ ਨੂੰ ਜ਼ਮੀਨਾਂ ਵੀ ਦੇਣ ਲੱਗੇ ਸੋਚਿਆ ਵਿਚਾਰਿਆ ਕਰੋ ਇੱਕ ਵਾਰੀ ਜ਼ਰੂਰ ਕਿਉਂਕਿ ਇਹ ਕੋਈ ਇੰਦਾਂ ਨਹੀਂ ਕਿ ਗੰਨਾ ਜੂਪੀ ਤੋਂ ਲਿਆਉਂਦੇ ਆ ਤੇ ਕੋਈ ਇੰਦਾਂ ਨਹੀਂ ਕਿ ਜ਼ਮੀਨ ਉੱਥੋਂ ਚੱਕ ਕੇ ਲਿਆਉਂਦੇ ਆ ਸਾਰਾ ਕੁਝ ਸਾਡੇ ਪੰਜਾਬ ਤੋਂ ਲੈ ਕੇ ਜਗਾ ਸਾਡੇ ਤੋਂ ਲੈਂਦੇ ਆ ਇਨਫਰਾਸਟ੍ਰਕਚਰ ਸਾਡੇ ਤੋਂ ਲੈਂਦੇ ਗੰਨਾ ਸਾਡੇ ਤੋਂ ਲੈਂਦੇ ਆ ਗੋਡਾਊਨ ਸਾਡੇ ਤੋਂ ਲੈਂਦੇ ਆ ਅਸੀਂ ਜੇ ਇਦਾਂ ਇਹਨਾਂ ਨੂੰ ਗਲਤ ਕੰਮ ਕਰਨ ਵਾਲਿਆਂ ਨੂੰ ਸਹਿਯੋਗ ਨਹੀਂ ਦੇਾਂਗੇ ਤਾਂ 100% ਆਉਂਦੇ ਸਮੇਂ 'ਚ ਜਿਹੜਾ ਗੋੜਾ ਸਾਡਾ ਦੇਸੀ ਗੋੜਾ ਪਿਓਰ ਗੋੜਾ ਬਚ ਜਾਊਗਾ ਨਹੀਂ ਤਾਂ ਨਹੀਂ ਬਚੂਗਾ ਆਉਣ ਵਾਲਿਆਂ ਨਿਆਣਿਆਂ ਦੀਆਂ ਜ਼ਿੰਦਗੀਆਂ ਵੀ ਖਰਾਬ ਕਰਾਂਗੇ ਥੈਂਕ ਯੂ ਸ਼ੁਕਰੀਆ